21 ਗਰੀਬ ਪਰਿਵਾਰ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਗਈਆਂ। ਫਰੀਦਕੋਟ ਵਿਖੇ ਪੈਲਸ ਦੇ ਵਿੱਚ ਬਾਬਾ ਮਨਪ੍ਰੀਤ ਸਿੰਘ ਖਾਲਸੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਤੇ ਭਾਵਨਾ ਨਾਲ ਗਰੀਬ ਬੱਚਿਆਂ ਦੀਆਂ 21 ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਗਈਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਤਨਾਮ ਸਿੰਘ ਬੱਤਰਾ ਜੀ ਨੇ ਕਿਹਾ ਕਿ ਬਾਬਾ ਮਨਪ੍ਰੀਤ ਸਿੰਘ ਖਾਲਸਾ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਹੈ। ਹਰ ਸਾਲ ਦੀ ਤਰ੍ਹਾਂ ਹੀ ਅਸੀਂ ਇਹ ਸ਼ਾਦੀਆਂ ਕਰਦੇ ਹਾਂ। ਤੁਸੀਂ ਦੇਖ ਰਹੇ ਹੋ KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਇਹ ਰਿਪੋਰਟ।
ਦਾ ਇੱਥੇ ਆਉਣ ਤੇ ਸਵਾਗਤ ਕਰਦਾ ਤੇ ਬਾਬਾ ਮਨਪ੍ਰੀਤ ਸਿੰਘ ਜੀ ਦਾ, ਜਿਨ੍ਹਾਂ ਨੇ ਅੱਜ ਦਾ ਇਹ ਖਾਸ ਉਪਰਾਲਾ, ਦੋ ਘਰਾਂ ਦਾ ਮੇਲ ਕਰਾਉਣਾ, ਪਰਮਾਤਮਾ ਵੱਲੋਂ ਦਿੱਤੀ ਜ਼ਿੰਦਗੀ ਨੂੰ ਅੱਗੇ ਤੋਰਨਾ ਬਹੁਤ ਵੱਡਾ ਕੰਮ ਆ। ਤੇ ਅੱਜ ਇਹਨਾਂ ਨੇ 21 ਜੋੜਿਆਂ ਨੂੰ ਆਸ਼ੀਰਵਾਦ ਦੇਣ ਜਾ ਰਹੇ। ਗੁਰੂ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆਗਿਆ ਲੈ ਕੇ ਇਹਨਾਂ ਸਾਰਿਆਂ ਜੋੜਿਆਂ ਨੇ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ। ਮੈਂ ਆਪਣੇ ਵੱਲੋਂ ਪਰਮਾਤਮਾ ਅੱਗੇ ਇਹਨਾਂ ਦੀ ਆਉਣ ਵਾਲੀ ਖੁਸ਼ ਅਤੇ ਤਰੱਕੀ ਯਾਫਤਾ ਵਿਆਹੁਤਾ ਜ਼ਿੰਦਗੀ ਦੀ ਕਾਮਨਾ ਕਰਦਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਅੱਜ ਜੋ ਉਪਰਾਲਾ ਬਾਬਾ ਮਨਪ੍ਰੀਤ ਸਿੰਘ ਜੀ ਵੱਲੋਂ ਕੀਤਾ ਗਿਆ ਹੈ, ਅੱਜ ਇਸ ਗੱਲ ਨੂੰ ਸਿੱਧ ਕਰ ਦਿੱਤਾ ਗਿਆ ਹੈ ਵੀ ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ। ਸਾਧ ਸੰਗਤ ਜੀ, ਇਹ ਬਹੁਤ, ਮੈਂ ਸਮਝਦਾ ਵੀ ਵੱਡਾ ਪੁੰਨ ਦਾ ਕੰਮ ਹੈ, ਇਸ ਤੋਂ ਵੱਡਾ ਪੁੰਨ ਨਹੀਂ ਹੋ ਸਕਦਾ ਕੋਈ। ਜਿਹੜੇ ਮਾਂ-ਬਾਪ ਆਪਣੇ ਬੱਚੀਆਂ ਦਾ ਵਿਆਹ ਕਰਨ ਤੋਂ ਅਸਮਰੱਥ ਹੈ, ਉਹਨਾਂ ਦੀ ਬੱਚੀਆਂ ਦਾ ਵਿਆਹ ਕਰਨਾ, ਉਹਨਾਂ ਦਾ ਸਾਥ ਦੇਣਾ, ਉਹਨਾਂ ਦੀ ਮਦਦ ਕਰਨਾ ਬਹੁਤ ਵੱਡੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਪ੍ਰੀਤ ਜੀ ਵੱਲੋਂ ਧੀਆਂ ਦੀ ਸ਼ਾਦੀ ਲਈ ਬੜਾ ਵੱਡਾ ਸਮਾਗਮ ਫਰੀਦਕੋਟ ਦੇ ਵਿੱਚ ਜਿਹੜਾ ਰੱਖਿਆ ਗਿਆ ਔਰ ਮੈਂ ਇਸ ਗੱਲ ਦੀ ਵਧਾਈ ਦਿੰਦਾ ਬਾਬਾ ਮਨਪ੍ਰੀਤ ਜੀ ਨੂੰ ਕਿ ਜਿਹੜਾ ਵੱਡੀਆਂ ਵੱਡੀਆਂ ਸਰਕਾਰਾਂ, ਵੱਡੀਆਂ ਵੱਡੀਆਂ ਸੰਸਥਾਵਾਂ ਨੂੰ ਇਹ ਧੀਆਂ ਦਾ ਕਾਰਜ ਕਰਨਾ ਚਾਹੀਦਾ। ਇੱਕ ਨਿਮਾਣਾ ਜਿਹਾ ਸੇਵਕ ਹੋ ਕੇ ਮਨਪ੍ਰੀਤ ਨੇ ਆਵਾਜ਼ ਉਠਾਈ ਆ ਲੋਕਾਂ ਤੱਕ ਵੀ ਆਓ, ਜਿਹੜਾ ਪੁੰਨ ਦਾ ਕੰਮ ਕਰਨਾ ਹੈ, ਉਹ ਆਪਾਂ ਸਾਰੇ ਇਕੱਠੇ ਹੋ ਕੇ ਧੀਆਂ ਦਾ ਜਿਹੜਾ ਹੈ ਕਾਰਜ ਦੇ ਵਿੱਚ ਸ਼ਾਮਲ ਹੋਈਏ। ਸਾਡੀ ਜਥੇਬੰਦੀ ਆਲ ਇੰਡੀਆ ਦੀ ਨੂੰ ਵੀ ਉਹਨਾਂ ਨੇ ਸੱਦਾ ਦਿੱਤਾ। ਮੈਂ ਬਤੌਰ ਆਲ ਇੰਡੀਆ ਦਾ ਪ੍ਰੈਜ਼ੀਡੈਂਟ ਹੋਣ ਕਰਕੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਔਰ ਵੀ ਜਿਹੜੇ ਆਉਣ ਵਾਲੇ ਸਮਾਗਮ ਹੈ, ਇਹਨਾਂ ਦੇ ਧੀਆਂ ਦੇ ਮਾਮਲੇ 'ਚ ਕੋਈ ਦਾਜ ਦੀ, ਕੋਈ ਖਾਣ ਪੀਣ ਦੀ ਜਾਂ ਕੋਈ ਹੋਰ, ਉਹ ਸਾਡੀ ਆਲ ਇੰਡੀਆ ਟੀਮ ਵੱਲੋਂ ਇਹਨਾਂ ਨੂੰ ਸਹਿਯੋਗ ਕਰਾਂਗੇ ਔਰ ਵੱਧ ਤੋਂ ਵੱਧ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੁੰਨ ਦੇ ਵਿੱਚ ਅਸੀਂ ਯੋਗਦਾਨ ਪਾਵਾਂਗੇ। ਔਰ ਇਹਦੇ ਵਿੱਚ ਉਚੇਚਾ ਤੌਰ ਤੇ ਮੈਂ ਪ੍ਰੈਸ ਮੀਡੀਆ ਦਾ, ਸੋਸ਼ਲ ਮੀਡੀਆ ਦਾ ਵੀ ਧੰਨਵਾਦ ਕਰਦਾ, ਕਿ ਸਰਕਾਰੀ ਪ੍ਰੋਗਰਾਮ ਜਾਂ ਹੋਰ ਸਾਡੇ ਜ਼ਿਲ੍ਹੇ ਦੇ ਪ੍ਰੋਗਰਾਮ ਹੋਣ ਦੇ ਕਾਰਨ ਵੀ ਉਹ ਆਪਦਾ ਕੀਮਤੀ ਸਮਾਂ ਕੱਢ ਕੇ ਔਰ ਧੀਆਂ ਦੇ ਸਮਾਗਮ ਦੇ ਵਿੱਚ ਜਿਹੜਾ ਇਹਨਾਂ ਨੇ ਸਾਰਾ ਆਪਣੀ ਪ੍ਰੈਸ ਮੀਡੀਆ ਦਾ ਸਮਾਂ ਦਿੱਤਾ, ਮੈਂ ਸ਼ੁਕਰਗੁਜ਼ਾਰ ਹਾਂ। ਔਰ ਜਿੱਥੇ ਪਰਮਾਤਮਾ ਅੱਗੇ ਧੀਆਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹਰ ਸਾਲ ਦੀ ਤਰ੍ਹਾਂ ਹੀ ਪਿਛਲੇ ਸਾਲ ਵੀ ਅਸੀਂ 21 ਵਿਆਹ ਕੀਤੇ ਸੀ ਤੇ ਇਸ ਵਾਰ ਵੀ ਅਸੀਂ 21 ਵਿਆਹ ਕਰ ਰਹੇ ਹਾਂ ਜੀ। ਆਪਣੇ ਸਾਰਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ ਚਾਹੀਦਾ ਜੀ, ਸਾਡੇ ਨਾਲ ਵੱਧ ਚੜ੍ਹ ਕੇ ਸਹਿਯੋਗ ਦਿਓ ਜੀ ਤੇ ਬਾਬਾ ਜੀ ਨਾਲ ਸਹਿਯੋਗ ਦਿਓ ਜੀ ਤੇ ਸੇਵਾ ਦਾ ਦਾਨ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਤੇ ਬਹੁਤ ਵਧੀਆ ਲੜਕੀਆਂ ਦੇ ਆਨੰਦ ਕਾਰਜ ਕਰਦੇ ਆ। ਐਤਕੀ ਇਹਨਾਂ ਦਾ ਅੱਠਵਾਂ ਪ੍ਰੋਗਰਾਮ ਹੈ। ਅਸੀਂ ਤਕਰੀਬਨ ਹਰ ਵਾਰੀ ਇੱਥੇ ਇਹਨਾਂ ਕੋਲ ਹਾਜ਼ਰੀ ਲਵਾ ਕੇ ਜਾਂਦੇ ਹਾਂ। ਇਹਨਾਂ ਨੂੰ ਜੋ ਪਰਮਾਤਮਾ ਨੇ ਬਖਸ਼ਿਆ, ਉਸ ਤੋਂ ਦਾਨ ਪੁੰਨ ਵੀ ਕਰ ਲਈਦਾ। ਇਹ ਸਾਡੇ ਕੋਲ ਜਾਂਦੇ ਆ, ਸਾਡੇ ਨਾਲ ਇਹਨਾਂ ਦਾ ਬਹੁਤ ਪਿਆਰ ਹੈ। ਕੋਈ ਕਮੀ ਨਹੀਂ ਆਪਣੀ ਇਹਨਾਂ ਨਾਲ। ਬਾਕੀ ਜੋ ਕਰਦੇ ਬਹੁਤ ਵਧੀਆ ਕਰ ਰਹੇ ਆ।
ਕਿਸ ਤਰ੍ਹਾਂ ਦਾ ਉਪਰਾਲਾ ਲੱਗਾ?
ਇਹ ਉਪਰਾਲਾ ਬਹੁਤ ਵਧੀਆ ਜੀ, ਗਰੀਬ ਘਰ ਦੇ ਲੜਕੀਆਂ ਦੇ ਜੋ ਇੱਥੇ ਆਨੰਦ ਕਾਰਜ ਹੋਣਗੇ, ਕਿੰਨਾ ਵਧੀਆ ਪੈਲਸ ਹੈ। ਚਲੋ ਪੈਲਸ ਵਾਲੇ ਨੂੰ ਠੀਕ ਆ, ਮਦਦ ਕਰਦੇ ਆ ਨਾ, ਬਹੁਤ ਵਧੀਆ ਪ੍ਰੋਗਰਾਮ।